ਨਸ਼ਾ ਛੱਡੋ, ਕੋਹੜ ਵੱਢੋ। ਨਸ਼ਾ ਛੱਡੋ, ਕੋਹੜ ਵੱਢੋ। ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਆਓ ਮਿਲ ਕੇ ਨਸ਼ਾ ਮੁਕਤ ਪੰਜਾਬ ਬਣਾਈਏ। ਨਸ਼ਾ ਛੱਡੋ, ਕੋਹੜ ਕੱਢੋ। ਕੋਹੜ ਕੱਢੋ। ਕੋਹੜ ਕੱਢੋ। ਨਸ਼ਾ ਛੱਡੋ। ਕੋਹੜ ਕੱਢੋ।
ਨਸ਼ਾ ਛੱਡੋ। ਨਸ਼ਾ ਛੱਡੋ।
Senior secondary school ਝੁੰਬਾ। ਬੇਨਤੀ ਇਹ ਹੈ ਕਿ ਅੱਜ ਅਸੀਂ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਇੱਕ ਰੈਲੀ ਨਗਰ ਝੁੰਬਾ ਵਿਖੇ ਕੱਢੀ ਹੈ, ਜਿਹਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਅਧਿਆਪਕ, ਬਹੁਤ ਸਾਰੇ ਸਾਥੀ ਅਧਿਆਪਕਾਂ ਨੇ ਸ਼ਮੂਲੀਅਤ ਕੀਤੀ ਤੇ 250 ਦੇ ਕਰੀਬ ਜਿਹੜੇ ਬੱਚੇ ਆ ਉਹ ਸਾਡੇ ਨਾਲ ਸ਼ਾਮਲ ਹੋਏ। ਇੱਕ ਵਿਸ਼ਾਲ ਰੈਲੀ ਅਸੀਂ ਇਸ ਨਗਰ ਦੇ ਵਿੱਚ ਕੀਤੀ ਹੈ, ਜਿਸ ਨਾਲ ਅਸੀਂ ਨਸ਼ਿਆਂ ਪ੍ਰਤੀ ਜਿਹੜੀ ਹੈ ਜਾਗਰੂਕਤਾ ਫੈਲਾਉਣ ਦੀ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ। ਬੱਚਿਆਂ ਨੇ ਕਾਫੀ ਸਾਰੇ ਨਾਅਰੇ, ਸਲੋਗਨ ਵਗੈਰਾ ਪੇਸ਼ ਕੀਤੇ। ਇਸ ਤੋਂ ਪਹਿਲਾਂ ਬੱਚਿਆਂ ਨੇ ਪੋਸਟਰ ਮੇਕਿੰਗ ਤੇ ਆਪਣਾ ਜਿਹੜਾ ਹੈਗਾ ਸਲੋਗਨ ਮੇਕਿੰਗ ਜਿਹੜਾ ਹੈਗਾ ਕੰਪੀਟੀਸ਼ਨ ਕੀਤਾ ਤੇ ਉਸ ਉਪਰੰਤ ਅਸੀਂ ਜਿਹੜੇ ਹੈਗੇ ਆ ਰੈਲੀ ਲਈ ਨਗਰ ਵਿੱਚ ਗਏ ਤੇ ਸਾਨੂੰ ਆਸ ਹੈ ਕਿ ਨਗਰ ਵਿੱਚ ਇਸ ਸੰਬੰਧੀ ਪੂਰੀ ਜਿਹੜੀ ਹੈ ਨਸ਼ਿਆਂ ਸੰਬੰਧੀ ਜਿਹੜੀ ਹੈ ਜਾਗਰੂਕਤਾ ਉਹ ਫੈਲੇਗੀ। ਬਹੁਤ ਬਹੁਤ ਧੰਨਵਾਦ।
ਮੇਰਾ ਨਾਂ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜਿਹੜਾ ਅੱਜ ਨਸ਼ਿਆਂ ਦੇ ਖਿਲਾਫ ਰੈਲੀ ਕੀਤੀ ਆ ਪਿੰਡ 'ਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਨੇ ਤੇ ਅਧਿਆਪਕਾਂ ਨੇ, ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਤੇ ਜਿਹੜੇ ਸਾਡੇ ਝੁੰਬੇ ਦਾ ਸੈਕੰਡਰੀ ਸਕੂਲ ਆ, ਉੱਥੇ ਬਹੁਤ ਵਧੀਆ ਸਟਾਫ ਆ ਤੇ ਪੰਜਾਬ 'ਚੋਂ ਪਹਿਲੇ ਨੰਬਰ ਦਾ ਸ਼ਾਇਦ ਸਕੂਲ ਹੋਊਗਾ, ਜਿੱਥੇ ਬਹੁਤ ਵਧੀਆ ਸਟਾਫ ਆ ਤੇ ਬਹੁਤ ਮਿਹਨਤੀ ਆ। ਤੇ ਕੈਮਰੇ ਵਗੈਰਾ ਵੀ ਲੱਗੇ ਆ, ਗੇਟ ਵਗੈਰਾ ਵੀ ਲੱਗੇ ਆ। ਜਦੋਂ ਬੱਚਿਆਂ ਦੀ ਪੜ੍ਹਾਈ ਚੱਲ ਪੈਂਦੀ ਆ ਤੇ ਸਕੂਲ ਦਾ ਗੇਟ ਬੰਦ ਹੋ ਜਾਂਦਾ ਛੁੱਟੀ ਤੱਕ, ਨਿੱਕੇ ਗੇਟ ਨਹੀਂ ਖੁੱਲ੍ਹਦਾ। ਜੇ ਕੋਈ ਬੱਚਾ ਕੋਈ ਬਿਮਾਰ ਸ਼ਮਾਰ ਹੁੰਦਾ, ਉਹਦੇ ਮਾਪੇ ਲੈਣ ਆਉਂਦੇ ਆ ਤਾਂ ਉਹਦੇ ਬਕਾਇਦਾ ਪੁੱਛ ਪੜਤਾਲ ਕਰਕੇ ਫਿਰ ਬੱਚੇ ਨੂੰ ਬਾਹਰ ਕੱਢਿਆ ਜਾਂਦਾ। ਤੇ ਅਸੀਂ ਨਿੱਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੇ ਪ੍ਰਿੰਸੀਪਲ ਆ ਤੇ ਝੁੰਬੇ ਦਾ ਸਟਾਫ ਆ, ਉਹਨਾਂ ਦਾ ਧੰਨਵਾਦ ਕਰਦੇ ਆ, ਜਿਹੜੇ ਬੱਚਿਆਂ ਨੂੰ ਬਹੁਤ ਮਿਹਨਤ ਕਰਕੇ ਪੜ੍ਹਾ ਰਹੇ ਆ ਤੇ ਬਹੁਤ ਵਧੀਆ ਮਾਹੌਲ ਆ। ਪੰਜਾਬ 'ਚੋਂ ਪਹਿਲਾ ਸਕੂਲ ਹੋਊਗਾ ਬਠਿੰਡੇ ਜ਼ਿਲ੍ਹੇ ਦਾ ਵੀ ਤੇ ਪੰਜਾਬ 'ਚੋਂ, ਜਿਹੜਾ ਪ੍ਰਬੰਧ ਵੀ ਤੇ ਸਟਾਫ ਵੀ ਪੂਰਾ ਕੁਆਲੀਫਿਕੇਸ਼ਨ ਆ ਤੇ ਬਹੁਤ ਮਿਹਨਤ ਕਰਾਉਂਦੇ ਆ। ਤੇ ਨਾਲ ਇਕੱਲੇ ਪੜ੍ਹਾਉਣ ਤੱਕ ਨਹੀਂ, ਨਾਲ ਖੇਡਾਂ ਵੀ ਚੰਗੀਆਂ ਮੱਲਾਂ ਮਾਰਦੇ ਆ ਸਕੂਲ 'ਚੋਂ ਬੱਚੇ, ਆਥਣੇ ਤੜਕੇ ਗਰਾਊਂਡ 'ਚ ਹੁੰਦੇ ਆ। ਅਸੀਂ ਪ੍ਰਿੰਸੀਪਲ ਦਾ ਤੇ ਇੱਥੋਂ ਦੇ ਸਟਾਫ ਦਾ ਬਹੁਤ ਧੰਨਵਾਦ ਕਰਦੇ ਆ, ਜਿਹੜੇ ਲਗਾਤਾਰ ਨਿੱਕੀਆਂ ਮਿਹਨਤ ਕਰਾ ਕੇ ਬੱਚਿਆਂ ਨੂੰ ਉੱਚ ਪੱਧਰੀ ਵਿੱਦਿਆ ਤੇ ਜਿਹੜਾ ਮਾਹੌਲ ਆ ਸਾਰੇ ਸਕੂਲਾਂ ਨਾਲੋਂ ਵਧੀਆ ਮਾਹੌਲ ਆ, ਤਾਂ ਕਰਕੇ ਅਸੀਂ ਧੰਨਵਾਦ ਕਰਦੇ ਹਾਂ।